ਜਿੰਨੀ ਅਸੀਂ ਤਲਾਈ ਖਾਵਾਂਗੇ, ਉਹਦੇ ਨਾਲ ਸਾਡੇ ਸਰੀਰ 'ਚ ਬਿਮਾਰੀ ਵਧੇਗੀ, ਕਿਉਂਕਿ ਜਠਰ ਅਗਨੀ ਮੰਦ ਹੈ। ਉਹਦੇ 'ਚ ਜਿੰਨਾ ਹਲਕਾ ਭੋਜਨ ਹੋ ਸਕੇ, ਸੁਪਾਚੇ ਭੋਜਨ ਹੋ ਸਕੇ, ਉਹ ਜ਼ਿਆਦਾ ਅੱਛਾ ਹੈ ਖਾਣਾ। ਜ਼ਿਆਦਾਤਰ ਜਿਹੜੀ ਹੈ ਸਬਜ਼ੀ ਦੇ 'ਚ ਫਲਦਾਰ ਸਬਜ਼ੀ ਖਾਈ ਜਾਵੇ, ਜ਼ਿਆਦਾ ਅੱਛੀ ਹੈ। ਫਲਦਾਰ ਸਬਜ਼ੀ 'ਚ ਜਿਸ ਤਰ੍ਹਾਂ ਤੁਹਾਡਾ ਪਰਮਲ ਹੈ, ਘੀਆ ਹੈ, ਤੋਰੀ ਹੈ, ਪੇਠਾ ਹੈ, ਬੰਦ ਫਲਦਾਰ ਸਬਜ਼ੀ ਜਿਹੜੀ ਹੈ ਉਹ ਸਾਡੇ ਵਾਸਤੇ ਖਾਣੀ ਅੱਛੀ ਹੈ। ਹਾਲੀ ਬਿਮਾਰੀ ਇੰਨੀ ਨਹੀਂ ਹੁੰਦੀ ਹੈਗੀ, ਲੇਕਿਨ ਅੱਗੇ ਬਿਮਾਰੀ ਵੱਧ ਜਾਏਗੀ ਜਿਸ ਤਰ੍ਹਾਂ ਇਸ ਤਰ੍ਹਾਂ ਬਰਸਾਤ ਚੱਲੇਗੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਵ ਜੋਸ਼ੀ। ਜਿਹੜੇ ਮੌਸਮ ਜਿਹੜਾ ਕਿ ਬਰਸਾਤਾਂ ਦਾ ਆ ਰਿਹਾ, ਬੇਸ਼ੱਕ ਗਰਮੀ ਜਿਹੜੀ ਕਿ ਦਿਨੋਂ ਦਿਨ ਪੈ ਰਹੀ ਹੈ, ਪਰ ਬਾਰਿਸ਼ ਉਸ ਦੇ ਵਿੱਚ ਆ ਵੀ ਰਹੀ ਹੈ। ਪਰ ਸਾਡੇ ਨਾਲ ਨੇ ਅੱਜ ਡਾਕਟਰ ਰਵਿੰਦਰ ਨਰੂਲਾ ਜੀ, ਜੋ ਕਿ ਦੇਸੀ ਡਾਕਟਰ ਨੇ। ਡਾਕਟਰ ਸਾਹਿਬ, ਇਸ ਦੇ ਵਿੱਚ ਦੱਸੋ ਲੋਕਾਂ ਨੂੰ ਕੀ ਕੀ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ, ਕਿਆ ਕਿਆ ਖਾਣਾ ਪੀਣਾ ਚਾਹੀਦਾ ਜਿਹੜੇ ਬਰਸਾਤਾਂ ਦੇ
ਸਰ, ਇਸੇ ਤਰ੍ਹਾਂ ਨਾਰਮਲ ਅਸੀਂ ਖੁਰਾਕ ਲੈਂਦੇ ਹੀ ਹਾਂ। ਬਰਸਾਤ ਦੇ ਮੌਸਮ 'ਚ ਜ਼ਿਆਦਾ ਤਲੀ ਚੀਜ਼ਾਂ ਜਿਹੜੀਆਂ ਲੋਕ ਖਾਂਦੇ ਨੇ, ਜਿਸ ਤਰ੍ਹਾਂ ਬਰਸਾਤ ਹੋ ਗਈ, ਬਾਹਰ ਲੋ ਜੀ ਪਕੌੜੇ ਬਣਾ ਲਓ ਘਰ, ਉਹ ਬਿਮਾਰੀ ਦਾ ਘਰ ਹੈ, ਕਿਉਂਕਿ ਉਹਦੇ 'ਚ ਸਾਡੀ ਪਾਚਨ ਕਿਰਿਆ ਜਿਹੜੀ ਮੰਦ ਹੋ ਜਾਂਦੀ ਹੈ, ਜਠਰ ਅਗਨੀ ਜਿਹਨੂੰ ਅਸੀਂ ਕਹਿੰਦੇ ਹਾਂ। ਭੁੱਖ ਜਿਹੜੀ ਹੈ ਉਹਦੀ ਡਿਮਾਂਡ ਵੱਧ ਜਾਂਦੀ ਹੈ ਸਰੀਰ ਦੀ ਵੀ ਉਹਨੂੰ ਹੋਰ ਅਸੀਂ ਖਾਈਏ ਨਵਾਂ। ਜਿੰਨੀ ਅਸੀਂ ਤਲਾਈ ਖਾਵਾਂਗੇ, ਉਹਦੇ ਨਾਲ ਸਾਡੇ ਸਰੀਰ 'ਚ ਬਿਮਾਰੀ ਵਧੇਗੀ, ਕਿਉਂਕਿ ਜਠਰ ਅਗਨੀ ਮੰਦ ਹੈ। ਉਹਦੇ 'ਚ ਜਿੰਨਾ ਹਲਕਾ ਭੋਜਨ ਹੋ ਸਕੇ, ਸੁਪਾਚੇ ਭੋਜਨ ਹੋ ਸਕੇ, ਉਹ ਜ਼ਿਆਦਾ ਅੱਛਾ ਹੈ ਖਾਣਾ। ਦੋ ਨੰਬਰ ਤੇ ਜਿੰਨੀ ਹਰੀ ਪੱਤੇਦਾਰ ਸਬਜ਼ੀ ਉਸ ਤੋਂ ਖਾਣਾ ਤੋਂ ਬਚਣਾ ਚਾਹੀਦਾ। ਹੁਣ ਉਹਦਾ ਲੋਕਾਂ ਦੇ ਮਨ 'ਚ ਸਵਾਲ ਆਉਂਦਾ ਜੀ, ਹਰੀ ਪੱਤੀ ਤਾਂ ਸਬਜ਼ੀ ਬਹੁਤ ਅੱਛੀ ਹੁੰਦੀ ਹੈ, ਲੇਕਿਨ ਜਿੰਨੀ ਹਰੀ ਬਰਸਾਤ ਜਦੋਂ ਹੋਏਗੀ, ਉਹਦੇ 'ਚ ਬਹੁਤ ਸਾਰੇ ਕੀਟਾਣੂ ਜੀਵਾਣੂ ਸਬਜ਼ੀ ਦੇ ਅੰਦਰ ਪੈਦਾ ਹੋ ਜਾਂਦੇ ਨੇ, ਖਾਸ ਕਰ ਹਰੀ ਪੱਤੇਦਾਰ ਸਬਜ਼ੀ ਦੇ ਅੰਦਰ, ਜਿਹਦੇ ਨਾਲ ਬਿਮਾਰੀ ਵਧਣ ਦਾ ਡਰ ਰਹਿੰਦਾ ਹੈ। ਔਰ ਦੁੱਧ ਦਾ ਸੇਵਨ ਵੀ ਇਸ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਬਚਾ ਕੇ ਸਾਨੂੰ ਕਰਨਾ ਚਾਹੀਦਾ, ਕਿਉਂਕਿ ਦੁੱਧ ਦਾ ਸੇਵਨ ਕਿਉਂ? ਕਿਉਂਕਿ ਪਸ਼ੂ ਜਿਹੜਾ ਖਾਏਗਾ ਆਹਾਰ, ਪਸ਼ੂ ਕੀ ਖਾਏਗਾ? ਚਾਰਾ ਖਾਏਗਾ, ਉਹੀ ਕੀਟਾਣੂ ਉਹਦੇ 'ਚ ਉਹ ਸਾਨੂੰ ਮਿਲਣਾ, ਉਹ ਵੀ ਇੱਕ ਬਿਮਾਰੀ ਦਾ ਘਰ ਹੈ। ਜ਼ਿਆਦਾਤਰ ਜਿਹੜੀ ਹੈ ਸਬਜ਼ੀ ਦੇ 'ਚ ਫਲਦਾਰ ਸਬਜ਼ੀ ਖਾਈ ਜਾਵੇ, ਜ਼ਿਆਦਾ ਅੱਛੀ ਹੈ। ਫਲਦਾਰ ਸਬਜ਼ੀ 'ਚ ਜਿਸ ਤਰ੍ਹਾਂ ਤੁਹਾਡਾ ਪਰਮਲ ਹੈ, ਘੀਆ ਹੈ, ਤੋਰੀ ਹੈ, ਪੇਠਾ ਹੈ, ਬੰਦ ਫਲਦਾਰ ਸਬਜ਼ੀ ਜਿਹੜੀ ਹੈ ਉਹ ਸਾਡੇ ਵਾਸਤੇ ਖਾਣੀ ਅੱਛੀ ਹੈ। ਫਰੂਟਸ ਦੇ ਅੰਦਰ ਜਿਹੜਾ ਸੀਜ਼ਨਲ ਫਰੂਟ ਹੈ, ਸੇਬ ਹੈ, ਤੁਹਾਡਾ ਚੀਕੂ ਹੈ, ਲੀਚੀ ਹੈ, ਪਪੀਤਾ ਹੈ, ਇਹ ਸਬਜ਼ੀਆਂ ਜਿਹੜੀ ਫਲ ਹੈਗੇ ਜਿਹੜੇ, ਇਹ ਸਾਡੇ ਵਾਸਤੇ ਅੱਛੇ ਹੈ ਇਸ ਮੌਸਮ ਦੇ ਵਿੱਚ ਖਾਣ ਲਈ।
ਜਿਹੜੇ ਬੱਚੇ ਜਿਹੜੇ ਅੱਜ ਕੱਲ੍ਹ ਉਹਨਾਂ, ਜਿਵੇਂ ਤੁਸੀਂ ਕਹੋ ਵੀ ਮੌਸਮ ਵਧੀਆ ਹੋਇਆ, ਕਹਿ ਦਿੰਦੇ ਵੀ ਜੰਕ ਫੂਡ ਖਾ ਲਓ, ਪੀਜ਼ਾ ਹੋ ਗਿਆ, ਅੱਜ ਕੱਲ੍ਹ ਤਾਂ ਬਰਗਰ ਹੋ ਗਏ, ਬੱਚਿਆਂ ਨੂੰ ਕੀ ਕੀ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਮਤਲਬ?
ਦੇਖੋ ਸਰ, ਜੰਕ ਫੂਡ ਔਰ ਫਾਸਟ ਫੂਡ ਦਾ ਤਾਂ ਫੇਵਰ ਕੋਈ ਵੀ ਨਹੀਂ ਕਰਦਾ, ਮਾਂ-ਬਾਪ ਵੀ ਨਹੀਂ ਕਰਦੇ ਹੈਗੇ ਕਿਸੇ ਦੇ। ਤੋ ਅਸੀਂ ਲੋਕ ਤਾਂ ਵੈਸੇ ਹੀ ਮਨਾ ਕਰਦੇ ਹਾਂ ਹਰ ਇੱਕ ਨੂੰ, ਜਿੰਨਾ ਅਸੀਂ ਨਹੀਂ ਖਾਵਾਂਗੇ ਇਹ ਚੀਜ਼ਾਂ ਉਨਾ ਬਚਾਅ 'ਚ ਰਹੇਗਾ, ਕਿਉਂਕਿ ਨਾ ਤਾਂ ਉਹਦੀ ਫੂਡ ਕੁਆਲਿਟੀ ਹੈ, ਬਾਜ਼ਾਰ ਤੁਸੀਂ ਹੁਣ ਕਿਤੇ ਵੀ ਚਲੇ ਜਾਓ, ਤੁਹਾਡੇ ਕੋਲ ਸਫਾਈ ਹੈ ਉਹਨਾਂ ਚੀਜ਼ਾਂ ਦੀ? ਨਹੀਂ ਹੈ। ਸੋ ਬਰਸਾਤ ਦੇ ਮੌਸਮ ਤੋਂ ਵੈਸੇ ਮੈਂ ਪਹਿਲੇ ਹੀ ਗੱਲ ਕਹਿ ਕੇ ਹਟਿਆ ਜੀ ਕਿ ਹਲਕਾ ਭੋਜਨ ਜਿੰਨਾ ਕਰਾਂਗੇ ਉਹ ਜ਼ਿਆਦਾ ਅੱਛਾ ਸਾਡੇ ਵਾਸਤੇ।
ਜਿਵੇਂ ਕਿ ਘਰ ਬੈਠੇ ਜਿਹੜੇ ਬਜ਼ੁਰਗ ਹੈਗੇ ਜੀ, ਉਹਨਾਂ ਨੂੰ ਕਿਵੇਂ ਸਾਵਧਾਨੀ ਰੱਖਣੀ ਪੈਂਦੀ ਹੈ? ਕਿਉਂਕਿ ਬਰਸਾਤਾਂ ਦਾ ਟਾਈਮ ਹੈ ਜੀ, ਕਿਸੇ ਕੋਲ ਨਹੀਂ ਆਇਆ ਜਾਂਦਾ ਪਾਣੀ ਦਾ, ਉਹਨਾਂ ਨੂੰ ਕੀ ਸਾਵਧਾਨੀ?
ਮੇਨ ਤਾਂ ਸਰ ਪਾਣੀ ਦਾ ਖਿਆਲ ਰੱਖਣਾ ਚਾਹੀਦਾ ਜੀ। ਬਜ਼ੁਰਗ ਵਿਅਕਤੀ ਤਾਂ ਵੈਸੇ ਹੀ ਬੜਾ ਸੋਚ ਕੇ ਖਾਂਦਾ, ਹਲਕਾ ਫੁਲਕਾ ਭੋਜਨ ਕਰਦਾ, ਤੋ ਜਿੰਨਾ ਹਲਕਾ ਲੈਣਗੇ ਅੱਛੇ ਰਹਿਣਗੇ। ਪਾਣੀ ਹੈ, ਪਾਣੀ ਤੋਂ ਥੋੜ੍ਹਾ ਜਿਹਾ ਬਚਾਅ ਰੱਖੋ, ਪਾਣੀ ਨੂੰ ਪ੍ਰੋਪਰ ਬੋਇਲ ਕਰਕੇ ਲਓ, ਫਿਲਟਰ ਦਾ ਪਾਣੀ ਉਹਨੂੰ ਵੀ ਬੋਇਲ ਕਰਨ 'ਚ ਹੀ ਫਾਇਦਾ ਸਾਨੂੰ।
ਡਾਕਟਰ ਸਾਹਿਬ, ਤੁਹਾਡੇ ਕੋਲ ਜ਼ਿਆਦਾਤਰ ਪੇਸ਼ੈਂਟ ਬਹੁਤ ਜ਼ਿਆਦਾ ਆਉਂਦੇ ਹੋਣਗੇ, ਕਿਵੇਂ ਦੇ ਅੱਜ ਕੱਲ੍ਹ ਮੌਸਮ ਦੇ ਵਿੱਚ ਕਿਵੇਂ ਦੀ ਜ਼ਿਆਦਾਤਰ?
ਦੇਖੋ ਐਸਾ ਜੀ, ਹਾਲੀ ਜਿਹੜੀ ਹੈ ਰਿਤੂ ਦੇ ਅਨੁਸਾਰ ਹਾਲੀ ਬਿਮਾਰੀ ਇੰਨੀ ਨਹੀਂ ਹੁੰਦੀ ਹੈਗੀ, ਲੇਕਿਨ ਅੱਗੇ ਬਿਮਾਰੀ ਵੱਧ ਜਾਏਗੀ ਜਿਸ ਤਰ੍ਹਾਂ ਇਸ ਤਰ੍ਹਾਂ ਬਰਸਾਤ ਚਲੇਗੀ। ਉਹਦੇ 'ਚ ਡਾਇਰੀਆ ਦਾ ਪੇਸ਼ੈਂਟ, ਪੀਲੀਏ ਦਾ ਪੇਸ਼ੈਂਟ ਇਹ ਵੱਧ ਜਾਂਦਾ।
ਵੀ ਕੁਝ ਜ਼ਿਆਦਾ ਹੋ ਜਾਂਦਾ ਜੀ।
ਸ਼ੁਰੂਆਤ ਹੋਏਗੀ, ਡੇਂਗੂ ਹਾਲੀ ਦੂਰ ਹੈ। ਡੇਂਗੂ ਨੂੰ ਹਾਲੀ ਕਹਿ ਲਓ 15-20 ਦਿਨ ਲੱਗਣਗੇ ਹਾਲੀ ਸ਼ੁਰੂਆਤ ਹੋਣ 'ਚ। ਮਲੇਰੀਆ ਸ਼ੁਰੂਆਤ ਹੋ ਚੁੱਕੀ ਹੈ। ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਅਖਬਾਰ ਦੇ ਅੰਦਰ ਕਿ ਮਲੇਰੀਆ ਦੇ ਦੋ ਬੱਚੇ ਪਟਿਆਲੇ ਦੇ ਹੀ ਮਿਲੇ ਨੇ ਮਲੇਰੀਆ ਕਰਕੇ ਜਿਹੜੇ ਗ੍ਰਸਤ ਹੈਗੇ ਨੇ।
ਕਿਵੇਂ ਸਰ ਆਪਾਂ ਬੱਚਿਆਂ ਦੇ ਕਿਵੇਂ ਧਿਆਨ ਰੱਖਿਆ ਜਾ ਸਕਦਾ ਇਸ
ਮਲੇਰੀਆ ਦਾ ਪੇਸ਼ੈਂਟ, ਪੀਲੀਏ ਦਾ ਪੇਸ਼ੈਂਟ ਇਹ ਵੱਧ ਜਾਂਦਾ।
ਮੌਸਮ ਵੀ ਕੁਝ ਜ਼ਿਆਦਾ ਹੋ ਜਾਂਦਾ ਜੀ।
ਸ਼ੁਰੂਆਤ ਹੋਏਗੀ, ਡੇਂਗੂ ਹਾਲੀ ਦੂਰ ਹੈ। ਡੇਂਗੂ ਨੂੰ ਹਾਲੀ ਕਹਿ ਲਓ 15-20 ਦਿਨ ਲੱਗਣਗੇ ਹਾਲੀ ਸ਼ੁਰੂਆਤ ਹੋਣ 'ਚ। ਮਲੇਰੀਆ ਸ਼ੁਰੂਆਤ ਹੋ ਚੁੱਕੀ ਹੈ। ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਅਖਬਾਰ ਦੇ ਅੰਦਰ ਕਿ ਮਲੇਰੀਆ ਦੇ ਦੋ ਬੱਚੇ ਪਟਿਆਲੇ ਦੇ ਹੀ ਮਿਲੇ ਨੇ ਮਲੇਰੀਆ ਕਰਕੇ ਜਿਹੜੇ ਗ੍ਰਸਤ ਹੈਗੇ ਨੇ।
ਕਿਵੇਂ ਸਰ ਆਪਾਂ ਬੱਚਿਆਂ ਦੇ ਕਿਵੇਂ ਧਿਆਨ ਰੱਖਿਆ ਜਾ ਸਕਦਾ ਇਸ ਮੌਸਮ ਦੇ ਵਿੱਚ ਜਿਹੜੇ ਲੋਕਾਂ, ਕਿਉਂਕਿ ਲੋਕਾਂ ਨੂੰ ਬਹੁਤ ਹੁੰਦਾ, ਛੋਟੇ ਬੱਚੇ ਜ਼ਿਆਦਾਤਰ ਮੀਂਹ 'ਚ ਪਾਣੀ 'ਚ ਖੇਡਦੇ ਜਾਂ ਹੋਰ, ਉਹਨਾਂ ਦਾ ਕਿਵੇਂ ਧਿਆਨ ਰੱਖਿਆ ਜਾਵੇ?
ਦੇਖੋ, ਮੀਂਹ ਪਾਣੀ 'ਚ ਖੇਡਣਾ ਕੋਈ ਉਹ ਨਹੀਂ ਹੈ। ਸਾਰਿਆਂ ਦਾ ਬਚਪਨ ਅੱਛਾ ਨਿਕਲਿਆ, ਜਿਨ੍ਹਾਂ ਨੇ ਬਚਪਨ ਦੇਖਿਆ ਅੱਛਾ, ਤਾਂ ਮੀਂਹ ਪਾਣੀ 'ਚ ਖੇਡਣਾ ਕੋਈ ਗਲਤ ਨਹੀਂ ਹੈ। ਮੀਂਹ ਦੇ ਪਾਣੀ ਦੇ ਅੰਦਰ ਵਿਟਾਮਿਨ B12 ਦੀ ਮਾਤਰਾ ਅੱਛੀ ਹੁੰਦੀ ਹੈ, ਉਹਦੇ 'ਚ ਕੋਈ ਨੁਕਸਾਨ ਨਹੀਂ। ਹਾਂ, ਅਗਰ ਪਾਣੀ ਗੰਦਾ ਨਹੀਂ ਹੈ ਤੁਹਾਡਾ, ਕਿਤੇ ਛੱਪੜ ਦਾ ਪਾਣੀ ਹੈ ਗੰਦਾ ਹੈ, ਉੱਥੇ ਜਾ ਕੇ ਆਪਾਂ ਖੇਲ ਰਹੇ ਹਾਂ, ਗਲਤ ਹੈ। ਖਾਣ ਪੀਣ 'ਚ ਉਹੀ ਸਭ ਸਾਰੇ ਵਾਸਤੇ ਸਰ ਪਾਚਨ ਕਿਰਿਆ ਸਭ ਦੀ ਉਹੀ ਹੈ ਜੀ।